ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਾਉਲੀ ਸਾਹਿਬ ਪਾਤਸ਼ਾਹੀ ਪਹਿਲੀ ਪੇਹੋਵਾ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਬਿਲਕੁਲ ਬੱਸ ਸਟੈਂਡ ਦੇ ਨਜ਼ਦੀਕ ਹੈ। ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜਾ ਹੈ ਉਹ ਬੱਸ ਸਟੈਂਡ ਹੈ ਤੇ ਵਿਚਕਾਰ ਦੀ ਸਿਰਫ ਇੱਕ ਸੜਕ ਜਾਂਦੀ ਹੈ। Guru Nanak Dev ji ਇੱਥੇ ਪਹਿਲੀ ਉਦਾਸੀ ਦੇ ਵੇਲੇ ਆਏ ਨੇ, ਜਦੋਂ ਕਿ ਪੰਡਤ ਜਿਹੜੇ ਸੀਗੇ ਉਹ ਸੰਗਤਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਲੋਕਾਂ ਨੂੰ ਪਾਉਂਦੇ ਸੀਗੇ ਤੇ ਉਹਨਾਂ ਨੇ ਇੱਕ ਸੋਨੇ ਦੀ ਮੁੰਦਰੀ ਜਿਹੜੀ ਕਿ ਰੱਥ ਦੇ ਪਹੀਏ ਜਿੱਡੀ ਬਣਾ ਕੇ ਸਰਸਵਤੀ ਦੇ ਵਿੱਚ ਸਿੱਟੀ ਹੋਈ ਸੀਗੀ। ਸਰਸਵਤੀ ਇੱਥੋਂ ਤਕਰੀਬਨ ਅੱਧਾ ਕੁ ਕਿਲੋਮੀਟਰ ਦੇ ਉੱਤੇ ਹੈ ਤੇ ਉੱਥੇ ਲੋ ਉਹ ਲੋਕਾਂ ਨੂੰ ਕਹਿ ਰਹੇ ਸਨ ਕਿ ਇਹ ਭਾਈ ਮਾਤਾ ਦੀ ਜਿਹੜੀ ਕੰਨ ਦੀ ਮੁੰਦਰੀ ਹੈ ਤੇ ਇਹ ਰਾਤ ਮਾਤਾ ਇਸ਼ਨਾਨ ਕਰਨ ਆਏ ਤੇ ਇੱਥੇ ਉਹਨਾਂ ਦੀ ਡਿੱਗ ਗਈ ਪਾਣੀ ਦੇ ਵਿੱਚ ਤੇ ਇਹ ਰਾਤੋਂ ਰਾਤ ਜਿਹੜੀ ਆ ਇਹ ਵੱਡੀ ਹੋ ਗਈ ਤੇ ਉਹ ਕੱਢ ਕੇ ਉਹਨੂੰ ਤੇ ਦਰਸ਼ਨ ਕਰਾ ਦਿਆ ਕਰਦੇ। ਤੇ ਉਹਨਾਂ ਨੇ ਲੋਕਾਂ ਦੇ ਵਿੱਚ ਵਹਿਮ ਭਰਮ ਪਾਇਆ ਹੋਇਆ ਸੀ ਕਿ ਇੱਥੇ ਦਾਨ ਪੁੰਨ ਦੇ ਨਾਲ ਜਿਹੜਾ ਕਿ ਫਲ ਜਿਹੜਾ ਉਹ ਕਈ ਗੁਣਾ ਵੱਧ ਜਾਂਦਾ ਹੈ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਤੇ ਉਹਨਾਂ ਨੇ ਦੇਖਿਆ ਕਿ ਇੱਥੇ ਇਹ ਪਖੰਡ ਹੋ ਰਿਹਾ ਤੇ ਉਹਨਾਂ ਨੇ ਪੰਡਤਾਂ ਨੂੰ ਸਵਾਲ ਕੀਤਾ ਕਿ ਅਗਰ ਲੋਕਾਂ ਦੇ ਦਾਨ ਪੁੰਨ ਪੁੰਨ ਦਾ ਫਲ ਜਿਹੜਾ ਵੱਧਦਾ ਹੈ ਤੇ ਫਿਰ ਜਿਹੜੇ ਤੁਸੀਂ ਪਾਪ ਕਰ ਰਹੇ ਹੋ, ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਹੇ ਹੋ, ਤਾਂ ਉਹ ਪਾਪਾਂ ਦਾ ਫਲ ਕਿਤਨੇ ਗੁਣਾ ਵਧੇਗਾ? ਤਾਂ ਉਹ ਪੰਡਤ ਜਿਹੜੇ ਸੀਗੇ ਮਹਾਰਾਜ ਦੀ ਇੰਨੀ ਗੱਲ ਸੁਣ ਕੇ ਉਹਨਾਂ ਦੇ ਪੈਰੀਂ ਪੈ ਗਏ ਤੇ ਮਹਾਰਾਜ ਨੇ ਇਸ ਜਗ੍ਹਾ ਆਣ ਕੇ ਆਸਣ ਲਗਾਇਆ। ਕੁਛ ਸਮਾਂ ਉਹ ਇਸ ਜਗ੍ਹਾ ਤੇ ਰਹੇ ਨੇ ਤੇ ਇੱਥੇ ਦੀ ਸੰਗਤ ਦੇ ਦੱਸਣ ਦੇ ਮੁਤਾਬਕ ਕਿ ਇੱਥੇ ਇੱਕ ਖੂਹ ਹੁੰਦਾ ਸੀਗਾ ਪੁਰਾਤਨ, ਤੇ ਜੋ ਕਿ ਇਸ ਟਾਈਮ ਬਾਉਲੀ ਦਾ ਰੂਪ ਜਿਹੜਾ ਧਾਰਨ ਕਰ ਚੁੱਕਾ ਹੈ ਤੇ ਮਤਲਬ ਕਿ ਉਹਦੀ ਰੈਨੋਵੇਸ਼ਨ ਕਰਕੇ ਬਾਉਲੀ ਬਣਾ ਦਿੱਤੀ ਗਈ ਹੈ, ਕਿਉਂਕਿ ਖੂਹ ਜਿਹੜਾ ਸੀਗਾ ਉਹ ਪਹਿਲੇ ਸਮਿਆਂ ਦੇ ਵਿੱਚ ਚੱਲਦੇ ਸੀ, ਹੁਣ ਪਾਣੀ ਥੋੜ੍ਹਾ ਨੀਵਾਂ ਹੋ ਗਿਆ। ਤੇ ਜਿਹੜਾ ਬਾਉਲੀ ਦੇ ਦਰਸ਼ਨ ਵੀ ਤੁਹਾਨੂੰ ਕਰਾਵਾਂਗੇ। ਤੇ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਹੈ ਉਹ ਇਸ ਸਮੇਂ ਉਸਾਰੀ ਅਧੀਨ ਹੈ। ਤੇ ਇਹ ਪੇਹੋਵਾ ਜਿਹੜਾ ਹੈਗਾ ਇਹ ਪੰਜ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ Guru Nanak Dev ji, Guru Amardas ji, Guru Hargobind Sahib ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਜੀ ਜਦੋਂ ਦਿੱਲੀ ਨੂੰ ਗਏ ਨੇ ਉਦੋਂ ਆਏ ਨੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਇੱਥੇ ਪੇਹੋਵੇ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਆਏ ਨੇ। ਉਹਨਾਂ ਦਾ ਜਿਹੜਾ ਪੇਹੋਵੇ ਸ਼ਹਿਰ ਤੋਂ ਬਾਹਰ ਦੋ ਸਥਾਨ ਨੇ ਉਹਨਾਂ ਦੇ, ਤੇ ਇਸ ਤੋਂ ਅੱਗੇ ਆਪਾਂ ਉੱਥੇ ਉਹਨਾਂ ਸਥਾਨਾਂ ਦੇ ਦਰਸ਼ਨ ਕਰਾਂਗੇ। ਤੇ ਸਰਸਵਤੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਵੀ ਆਏ ਨੇ, ਛੇਵੇਂ ਪਾਤਸ਼ਾਹ ਵੀ ਆਏ ਨੇ, ਨੌਵੇਂ ਪਾਤਸ਼ਾਹ ਵੀ ਆਏ ਨੇ, ਸਰਸਵਤੀ ਦਾ ਕੰਢਾ, ਤੇ ਉੱਥੇ ਛੇਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਜੀ ਦਾ ਜਿਹੜਾ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਤੇ ਇਹ ਜਿਹੜੀ ਗੁੰਮਟੀ ਤੁਸੀਂ ਦੇਖ ਰਹੇ ਹੋ, ਇਹ ਬਾਉਲੀ ਸਾਹਿਬ ਦੀ ਗੁੰਮਟੀ ਹੈ ਤੇ ਇੱਥੇ ਥੱਲੇ ਬਾਉਲੀ ਸਾਹਿਬ ਹੈ। ਤੇ ਜੋ ਕਿ ਕਿਹਾ ਇੱਥੋਂ ਦੀ ਸੰਗਤ ਦੇ ਕਹਿਣ ਦੇ ਮੁਤਾਬਕ ਕਿ ਮਹਾਰਾਜ ਪਹਿਲੀ ਪਾਤਸ਼ਾਹੀ ਦੇ ਸਮੇਂ ਦਾ ਇੱਥੇ ਖੂਹ ਸੀਗਾ ਤੇ ਕਿਉਂਕਿ ਪਾਣੀ ਜਿਹੜੇ ਆ ਉਹ ਥੱਲੇ ਹੋ ਗਏ ਤੇ ਜਿਹੜਾ ਉਹ ਬਾਉਲੀ ਦਾ ਰੂਪ ਜਿਹੜਾ ਉਸਨੂੰ ਦੇ ਦਿੱਤਾ ਗਿਆ। ਤੇ ਇੱਧਰ ਜਿਹੜੀ ਇਮਾਰਤ ਉਸਾਰੀ ਅਧੀਨ ਹੈ, ਇੱਥੇ ਇੱਕ ਕਹਿੰਦੇ ਭੋਰਾ ਸਾਹਿਬ ਹੋਇਆ ਕਰਦਾ ਸੀਗਾ ਤੇ ਉਹ ਹੁਣ ਜਿਹੜਾ ਢਾਹ ਕੇ ਤੇ ਉਹਦੀ ਰੈਨੋਵੇਸ਼ਨ ਦੇ ਨਾਲ ਜਿਹੜਾ ਦੁਬਾਰਾ ਤਿਆਰ ਕੀਤਾ ਜਾਏਗਾ। ਤੇ ਜਿਹੜਾ ਮਹਾਰਾਜ ਦਾ ਸਥਾਨ ਆ ਜਿਹੜਾ ਤੇ ਜਿਹੜਾ ਗੁਰਦੁਆਰਾ ਸਾਹਿਬ ਦੀ ਇਮਾਰਤ ਇਹ ਸਾਰੀ ਦੁਬਾਰਾ ਬਣ ਰਹੀ ਹੈ ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਉਹ ਇਸ ਦੀਵਾਨ ਹਾਲ ਵਾਲੀ ਇਮਾਰਤ ਦੇ ਵਿੱਚ ਇਸ ਸਮੇਂ ਕੀਤਾ ਹੋਇਆ। ਤੇ ਇੱਥੇ ਸੰਗਤਾਂ ਜਿਹੜੀਆਂ ਸੇਵਾ ਕਰਦੀਆਂ ਨੇ, ਉਹ ਲਗਾਤਾਰ ਜਿਹੜਾ ਸਿਮਰਨ ਕਰਦੀਆਂ ਨੇ ਤੇ ਆਮ ਜਿਹੜਾ ਕਿ ਬੈਠ ਕੇ ਵਿਚਾਰਾਂ ਜਿਹੜੀਆਂ ਦੁਨਿਆਵੀ ਵਿਚਾਰਾਂ ਨਹੀਂ ਕਰਦੀਆਂ ਹੈਗੀਆਂ। ਲਗਾਤਾਰ ਇੱਥੇ ਜਿਹੜਾ ਸੰਗਤਾਂ ਸੇਵਾ ਕਰਦੀਆਂ, ਉਹ ਸਿਮਰਨ ਦਾ ਜਿਹੜਾ ਪਹਿਰਾ ਲਗਾਤਾਰ ਇੱਥੇ ਚੱਲਦਾ ਹੈ। ਤੇ ਇਹ ਗੁਰਦੁਆਰਾ ਸਾਹਿਬ ਕਿਸੇ ਵੀ ਕਮੇਟੀ ਦੇ ਅਧੀਨ ਨਹੀਂ ਹੈ। ਇੱਥੇ ਕਾਰ ਸੇਵਾ ਵਾਲੇ ਮਹਾਂਪੁਰਖ ਜਿਹੜੇ ਆ, ਉਹਨਾਂ ਦੇ ਕੋਲ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਹੈ।